ਸਾਹਿਬ ਭਗਵੰਤ ਸਿੰਘ ਜੀ ਮਾਨ ਦੀ ਸੁਚੱਜੀ ਅਗਵਾਈ ਦੇ ਵਿੱਚ ਤਰਨਤਾਰਨ ਸ਼ਹਿਰ ਨੂੰ 35.5 ਕਰੋੜ ਰੁਪਈਆ ਜਿਹੜਾ ਆ, ਉਹ ਤਰਨਤਾਰਨ ਸ਼ਹਿਰ ਦੀ ਨੁਹਾਰ ਬਦਲਣ ਲਈ ਦਿੱਤਾ ਗਿਆ। ਇੱਥੇ ਬਸ ਨਹੀਂ, ਹੋਰ ਵੀ ਜਿਹੜੇ ਮਸਲੇ ਨੇ, ਜਿਵੇਂ ਕਿ ਮੇਨ ਕੋਈ ਸਾਡਾ ਰੇਲਵੇ ਕੋਈ ਲਾਈਨ ਦਾ ਜਿਹੜਾ ਸ਼ਹਿਰ ਦੇ ਵਿੱਚੋਂ ਮਸਲਾ, ਉਹ ਵੀ ਉਹਨਾਂ ਨੂੰ ਜ਼ਿਕਰ ਕੀਤਾ ਗਿਆ। ਪਰ ਦੇਖੋ, ਇਮੀਡੀਏਟਲੀ ਜਿਹੜਾ ਮਸਲਾ ਹੱਲ ਹੋ ਸਕਦਾ ਸੀ, ਉਹ ਉਹਨਾਂ ਨੇ 35.5 ਕਰੋੜ ਦੇ ਕੇ, ਔਰ ਇਹ ਕੋਈ ਛੋਟੀ ਰਕਮ ਨਹੀਂ। ਮੈਂ ਕਹਿੰਦਾ ਅੱਜ ਤੱਕ ਤਰਨਤਾਰਨ ਦੇ ਇਤਿਹਾਸ ਦੇ ਵਿੱਚ ਇਹ ਪਹਿਲੀ ਵਾਰ ਹੋਇਆ ਕਿ ਕੁਛ ਦਿਨਾਂ ਦੇ ਵਿੱਚ, ਕੁਛ ਮਤਲਬ ਕਹਿ ਲਓ 48 ਘੰਟਿਆਂ 'ਚ, 72 ਘੰਟਿਆਂ 'ਚ ਇਹ ਗਿਣ ਲਓ, ਇਹ ਸਾਰੇ ਸਾਡੇ ਟੈਂਡਰ ਵੀ ਲੱਗ ਚੁੱਕੇ ਨੇ, ਕੰਪਲੀਟ ਹੋ ਚੁੱਕੇ ਨੇ। ਔਰ ਅੱਜ ਜਿਹੜੇ ਇਹ ਕੰਮ ਮੈਂ ਤਾਂ ਤੁਹਾਨੂੰ ਖੇਚਲ ਦਿੱਤੀ, ਇਹ ਅੱਜ ਆਪਾਂ ਕੰਮ ਕਰਨੇ ਅੱਜ ਸ਼ੁਰੂ ਕਰਨ ਜਾ ਰਹੇ ਹਾਂ। ਕੱਲੇ ਕੱਲੇ ਵਾਰਡ ਦਾ, ਕੱਲੀ ਕੱਲੀ ਪਾਰਕ ਨੂੰ ਸਵਾਰਿਆ ਜਾਊਗਾ। ਸੜਕਾਂ ਦੇ ਉੱਤੇ ਜੇ ਸੜਕਾਂ ਟੁੱਟੀਆਂ ਨੇ, ਉਹਨਾਂ ਨੂੰ ਨਵੇਂ ਸਿਰਿਓਂ ਬਣਾਇਆ ਜਾਊਗਾ। ਜੇ ਸੀਵਰੇਜ ਦਾ ਕੋਈ ਸਿਸਟਮ ਨਹੀਂ ਸਹੀ, ਉਹ ਸੀਵਰੇਜ ਦਾ ਸਿਸਟਮ ਸਹੀ ਕੀਤਾ ਜਾਊਗਾ। ਇੱਥੋਂ ਤੱਕ ਕਿ ਸੁਪਰ ਸਕਰ ਮਸ਼ੀਨਾਂ ਜਿਹੜੀਆਂ ਨੇ, ਉਹਨਾਂ ਲਈ ਵੀ ਸਾਨੂੰ ਪੈਸੇ ਆ ਚੁੱਕੇ ਨੇ, ਸਾਨੂੰ ਕਿਸੇ ਤੇ ਨਿਰਭਰ ਹੋਣ ਦੀ ਲੋੜ ਨਹੀਂ। ਪਵਿੱਤਰ ਨਗਰੀ ਨੂੰ ਹੋਰ ਵੀ ਸੁੰਦਰ ਬਣਾਉਣਾ, ਇੱਥੋਂ ਦੀ ਡਿਵੈਲਪਮੈਂਟ ਕਰਨੀ, ਇੱਥੋਂ ਜੋ ਸੜਕਾਂ ਦੇ ਮਸਲੇ ਨੇ ਵੱਖ-ਵੱਖ ਵਾਰਡਾਂ ਦੇ, ਕਿਉਂਕਿ ਹਾਲੇ ਪਿੱਛੇ ਹੀ ਕੌਂਸਲ ਦੀ ਇਲੈਕਸ਼ਨ ਹੋਈ ਆ, ਉਹਦੇ ਵਿੱਚ ਜਿਹੜੇ ਜਨਤਾ ਦੇ ਮਸਲੇ ਸੀਗੇ, ਉਹ ਜਿਹੜੇ ਆ, ਉਹ ਅਸੀਂ ਅੱਜ ਤੁਹਾਡੇ ਸਨਮੁਖ ਹੋਵਾਂਗੇ। ਜਾਂ ਹੋਰ ਵੀ ਟੋਟਲ ਇੱਕ ਜਨਰਲ ਡਿਵੈਲਪਮੈਂਟ ਦੀ ਮੈਂ ਗੱਲ ਕਰਦਾ, ਜਿੱਥੇ ਪਾਰਕਾਂ ਦੇ ਮਸਲੇ ਨੇ, ਉੱਥੇ ਲਾਈਟਾਂ ਦੇ ਵੀ ਮਸਲੇ ਨੇ, ਉੱਥੇ ਮੇਨ ਰੋਡਸ ਜਿਹੜੀਆਂ ਨੇ, ਉਹਨਾਂ ਦੇ ਮਸਲੇ ਨੇ। ਇਹ ਸਾਰੀਆਂ ਜਿਹੜੀਆਂ ਚੀਜ਼ਾਂ ਮੈਂ ਤੁਹਾਨੂੰ ਬਰੀਫ ਕਰ ਦਵਾਂ। ਔਰ ਮੇਰੀ ਹਮੇਸ਼ਾ ਕੋਸ਼ਿਸ਼ ਰਹੀ ਆ, ਜਦੋਂ ਜਦੋਂ ਸ਼ਹਿਰ ਵਾਲਿਆਂ ਨੇ, ਇਲਾਕੇ ਵਾਲਿਆਂ ਨੇ ਮੇਰੇ ਸਿਰ ਦੇ ਉੱਤੇ ਹੱਥ ਰੱਖਿਆ, ਮੈਨੂੰ ਉਸ ਅਸੈਂਬਲੀ ਦੀਆਂ ਪੌੜੀਆਂ ਚੜ੍ਹਾਈਆਂ, ਮੇਰੀ ਹਮੇਸ਼ਾ ਕੋਸ਼ਿਸ਼ ਰਹੀ ਆ ਕਿ ਇਸ ਪਵਿੱਤਰ ਨਗਰੀ ਨੂੰ ਹੋਰ ਵੀ ਇਹਦਾ ਸੁੰਦਰੀਕਰਨ ਕੀਤਾ ਜਾਵੇ।
5-5 ਫੁੱਟ, 4-4 ਫੁੱਟ ਜਿੰਨੀ ਜਗ੍ਹਾ ਸੀ ਤਰਨਤਾਰਨ ਜਗ੍ਹਾ ਦੀ ਚੌੜਾਈਆਂ ਘੱਟ ਆ, ਉੱਥੇ ਜਿਹੜੇ ਆ ਫੁੱਟਪਾਥ ਬਣਾ ਕੇ, ਤਾਂ ਕਿ ਜਿਹੜੀਆਂ ਇੰਟਰਲੌਕਿੰਗ ਟਾਈਲਾਂ ਲਾ ਕੇ, ਜਿਹੜੀ ਪਹਿਲਾਂ ਲੁੱਕ ਦੀ ਸੜਕ ਬਣਾ ਕੇ ਰਹਿੰਦੀ ਜਗ੍ਹਾ ਤੇ ਇੰਟਰਲੌਕਿੰਗ ਟਾਈਲਾਂ ਲਾਈਆਂ। ਇਹੋ ਜਿਹਾ ਸ਼ਹਿਰ ਮੇਰਾ ਖਿਆਲ ਆ ਵੀ ਕਸਬਾ ਹੀ ਹੁੰਦਾ ਸੀ ਜਿਹੜਾ ਹੁਣ ਸ਼ਹਿਰ ਬਣ ਗਿਆ। ਕਿਤੇ ਵੀ ਇਹੋ ਜਿਹੀ ਜਿਹੜੀ ਆ ਜਗ੍ਹਾ ਹੈ ਨਹੀਂ ਗੀ, ਜੋ ਜਿਸ ਤਰ੍ਹਾਂ ਦੀਆਂ ਤਰਨਤਾਰਨ ਸੜਕਾਂ ਬਣੀਆਂ, ਤਰਨਤਾਰਨ ਦੀਆਂ ਜਿਹੜੀਆਂ ਇੰਟਰਲੌਕਿੰਗ ਟਾਈਲਾਂ ਲੱਗੀਆਂ, ਸਟਾਰਮ ਸੀਵਰ ਪਿਆ, 100% ਜਿਹੜਾ ਵਾ ਇੱਥੇ ਸੀਵਰ ਪੈ ਗਿਆ। ਇਹ ਵੀ ਇੱਕ ਬੜੀ ਵੱਡੀ ਆਪਣਾ ਐਮਐਲਏ ਸਾਹਿਬ ਦੀ ਦੇਣ ਆ, ਜਿਨ੍ਹਾਂ ਨੇ 100% ਜਿਹੜਾ ਸੀਵਰ ਇੱਥੇ ਪਵਾਇਆ, 100% ਵਾਟਰ ਸਪਲਾਈ ਕੀਤੀ। ਹਾਂ, ਹੁਣ ਸ਼ਹਿਰ ਥੋੜ੍ਹਾ ਵਧਿਆ, ਦੋ ਵਾਰਡਾਂ ਵਧ ਗਈਆਂ, ਉਹ ਜਿਹੜੀਆਂ ਆਪਣੇ ਬਾਈਪਾਸ ਤੋਂ ਬਾਹਰ ਆ, ਉਹਨਾਂ 'ਚ ਜ਼ਰੂਰ ਸੀਵਰੇਜ, ਜਿਹੜਾ ਇੱਕ ਪਿੰਡ ਦਾ ਹਿੱਸਾ ਸੀ, ਸੀਵਰੇਜ, ਵਾਟਰ ਸਪਲਾਈ, ਸੜਕਾਂ, ਉਹਨਾਂ ਦੇ ਵੀ ਸਾਰਿਆਂ ਦੇ ਐਸਟੀਮੇਟ ਬਣਾ ਕੇ ਤੇ ਚੰਡੀਗੜ੍ਹ ਭੇਜਤੇ ਆ। ਉਹ ਵੀ ਜਲਦੀ ਹੀ ਸਾਰਾ ਕੁਝ ਹੋ ਜਾਊਗਾ। ਸੋ ਹੁਣ ਟਾਈਮ ਆ ਆਪਣਾ ਇਲੈਕਸ਼ਨ ਦਾ, ਇੱਕ ਦੋ ਦਿਨਾਂ 'ਚ ਜਾਬਤਾ ਲੱਗ ਜਾਣਾ। ਐਮਐਲਏ ਸਾਹਿਬ ਨੇ ਅੱਜ ਮਹੂਰਤ ਵੀ ਕਰਨੇ ਆ। ਇੱਕ ਮੇਰੀ ਬੇਨਤੀ ਆ ਵੀ ਇਹ ਸਾਰਾ ਕੁਝ ਆਮ ਪਾਰਟੀ, ਭਗਵੰਤ ਮਾਨ ਜੀ ਜਿਹੜੇ ਸਾਡੇ ਮੁੱਖ ਮੰਤਰੀ ਸਾਹਿਬ ਆ, ਕੇਜਰੀਵਾਲ ਸਾਹਿਬ ਜਿਹੜੇ ਸਾਡੇ ਪ੍ਰਧਾਨ ਆ, ਉਹਨਾਂ ਨੇ ਬੜੀ ਮਤਲਬ ਦਰਿਆਦਿਲੀ ਵਿਖਾ ਕੇ ਆਪਾਂ ਨੂੰ ਇੰਨੀਆਂ ਸਹੂਲਤਾਂ ਦਿੱਤੀਆਂ ਵਾ, ਇੰਨੇ ਪੈਸਿਆਂ ਦੇ ਖੁੱਲ੍ਹੇ ਗੱਫੇ ਪਿੰਡਾਂ ਲਈ, ਸ਼ਹਿਰ ਲਈ ਦਿੱਤੇ ਆ। ਹੁਣ ਆਪਣਾ ਇਹ ਫਰਜ਼ ਬਣਦਾ ਵੀ ਵੱਧ ਤੋਂ ਵੱਧ ਇੱਕ ਮਹੀਨੇ ਦੇ ਅੰਦਰ ਅੰਦਰ ਇਲੈਕਸ਼ਨ ਹੋ ਜਾਣੀ ਆ। ਆਪਾਂ ਜ਼ੋਰ ਲਾ ਕੇ, ਪੂਰਾ ਜ਼ੋਰ ਲਾ ਕੇ ਇੱਕ ਇੱਕ ਵਾਰਡ 'ਚ, ਇੱਕ ਇੱਕ ਘਰ 'ਚ ਜਾ ਕੇ ਇੱਕ ਇੱਕ ਵੋਟ ਨੂੰ ਕੱਢੀਏ ਤੇ ਆਮ ਪਾਰਟੀ ਦੇ ਹੱਕ 'ਚ, ਸਰਦਾਰ Harmeet Singh Sandhu ਜੀ ਦੇ ਹੱਕ 'ਚ, ਸਰਦਾਰ ਮੁੱਖ ਮੰਤਰੀ ਸੀਐਮ ਸਾਹਿਬ ਭਗਵੰਤ ਮਾਨ ਜੀ ਦੇ ਹੱਕ 'ਚ ਭੁਗਤਾਈਏ, ਤਾਂ ਕਿ ਉਹਨਾਂ ਨੂੰ ਪਤਾ ਲੱਗੇ ਵੀ ਇੱਕ ਅਸੀਂ ਯੋਧਾ ਸਰਦਾਰ ਹਰਮੀਤ ਸਿੰਘ ਸੰਧੂ ਨੂੰ ਆਪਣੀ ਪਾਰਟੀ 'ਚ ਸ਼ਾਮਲ ਕੀਤਾ ਤੇ ਕੋਈ ਗਲਤੀ ਨਹੀਂ ਕੀਤੀ। ਆਪਾਂ ਉਹਨਾਂ ਨੂੰ ਵੀ ਮਾਣ ਹੋਵੇ ਸਾਡੇ ਤੇ। ਇੰਨੀ ਵੱਡੀ ਲੀਡ ਨਾਲ ਤੁਸੀਂ ਜਿਤਾ ਕੇ ਐਮਐਲਏ ਸਾਹਿਬ ਨੂੰ ਵਿਧਾਨ ਸਭਾ 'ਚ ਭੇਜੋ ਤੇ ਜਿਹੜੇ ਆਪਣੇ ਰੁਕੇ ਕੰਮ ਆ, ਹੋਰ ਵੀ ਬੜੇ ਕੰਮ ਆ ਆਪਣੇ ਸ਼ਹਿਰ 'ਚ ਕਰਨ ਵਾਲੇ, ਹਾਲੇ ਤੇ ਤੁਹਾਡੇ ਚਾਅ ਪੂਰੇ ਕਰਾਂਗੇ।
ਸਾਹਿਬ ਭਗਵੰਤ ਸਿੰਘ ਜੀ ਮਾਨ ਦੀ ਸੁਚੱਜੀ ਅਗਵਾਈ ਦੇ ਵਿੱਚ Tarn Taran ਸ਼ਹਿਰ ਨੂੰ 35.5 ਕਰੋੜ ਰੁਪਈਆ ਜਿਹੜਾ ਆ, ਉਹ Tarn Taran ਸ਼ਹਿਰ ਦੀ ਨੁਹਾਰ ਬਦਲਣ ਲਈ ਦਿੱਤਾ ਗਿਆ। ਇੱਥੇ ਬਸ ਨਹੀਂ, ਹੋਰ ਵੀ ਜਿਹੜੇ ਮਸਲੇ ਨੇ, ਜਿਵੇਂ ਕਿ ਮੇਨ ਕੋਈ ਸਾਡਾ ਰੇਲਵੇ ਕੋਈ ਲਾਈਨ ਦਾ ਜਿਹੜਾ ਸ਼ਹਿਰ ਦੇ ਵਿੱਚੋਂ ਮਸਲਾ, ਉਹ ਵੀ ਉਹਨਾਂ ਨੂੰ ਜ਼ਿਕਰ ਕੀਤਾ ਗਿਆ। ਪਰ ਦੇਖੋ, ਇਮੀਡੀਏਟਲੀ ਜਿਹੜਾ ਮਸਲਾ ਹੱਲ ਹੋ ਸਕਦਾ ਸੀ, ਉਹ ਉਹਨਾਂ ਨੇ 35.5 ਕਰੋੜ ਦੇ ਕੇ, ਔਰ ਇਹ ਕੋਈ ਛੋਟੀ ਰਕਮ ਨਹੀਂ। ਮੈਂ ਕਹਿੰਦਾ ਅੱਜ ਤੱਕ Tarn Taran ਦੇ ਇਤਿਹਾਸ ਦੇ ਵਿੱਚ ਇਹ ਪਹਿਲੀ ਵਾਰ ਹੋਇਆ ਕਿ ਕੁਛ ਦਿਨਾਂ ਦੇ ਵਿੱਚ, ਕੁਛ ਮਤਲਬ ਕਹਿ ਲਓ 48 ਘੰਟਿਆਂ 'ਚ, 72 ਘੰਟਿਆਂ 'ਚ, ਇਹ ਗਿਣ ਲਓ, ਇਹ ਸਾਰੇ ਸਾਡੇ ਟੈਂਡਰ ਵੀ ਲੱਗ ਚੁੱਕੇ ਨੇ, ਕੰਪਲੀਟ ਹੋ ਚੁੱਕੇ ਨੇ। ਔਰ ਅੱਜ ਜਿਹੜੇ ਇਹ ਕੰਮ, ਮੈਂ ਤਾਂ ਤੁਹਾਨੂੰ ਖੇਚਲ ਦਿੱਤੀ, ਇਹ ਅੱਜ ਆਪਾਂ ਕੰਮ ਕਰਨੇ ਅੱਜ ਸ਼ੁਰੂ ਕਰਨ ਜਾ ਰਹੇ ਹਾਂ। ਕੱਲੇ ਕੱਲੇ ਵਾਰਡ ਦਾ, ਕੱਲੀ ਕੱਲੀ ਪਾਰਕ ਨੂੰ ਸਵਾਰਿਆ ਜਾਊਗਾ। ਸੜਕਾਂ ਦੇ ਉੱਤੇ ਜੇ ਸੜਕਾਂ ਟੁੱਟੀਆਂ ਨੇ, ਉਹਨਾਂ ਨੂੰ ਨਵੇਂ ਸਿਰਿਓਂ ਬਣਾਇਆ ਜਾਊਗਾ। ਜੇ ਸੀਵਰੇਜ ਦਾ ਕੋਈ ਸਿਸਟਮ ਨਹੀਂ ਸਹੀ, ਉਹ ਸੀਵਰੇਜ ਦਾ ਸਿਸਟਮ ਸਹੀ ਕੀਤਾ ਜਾਊਗਾ। ਇੱਥੋਂ ਤੱਕ ਕਿ ਸੁਪਰ ਸਕਰ ਮਸ਼ੀਨਾਂ ਜਿਹੜੀਆਂ ਨੇ, ਉਹਨਾਂ ਲਈ ਵੀ ਸਾਨੂੰ ਪੈਸੇ ਆ ਚੁੱਕੇ ਨੇ, ਸਾਨੂੰ ਕਿਸੇ ਤੇ ਨਿਰਭਰ ਹੋਣ ਦੀ ਲੋੜ ਨਹੀਂ। ਪਵਿੱਤਰ ਨਗਰੀ ਨੂੰ ਹੋਰ ਵੀ ਸੁੰਦਰ ਬਣਾਉਣਾ, ਇੱਥੋਂ ਦੀ ਡਿਵੈਲਪਮੈਂਟ ਕਰਨੀ, ਇੱਥੋਂ ਜੋ ਸੜਕਾਂ ਦੇ ਮਸਲੇ ਨੇ ਵੱਖ-ਵੱਖ ਵਾਰਡਾਂ ਦੇ, ਕਿਉਂਕਿ ਹਾਲੇ ਪਿੱਛੇ ਹੀ ਕੌਂਸਲ ਦੀ ਇਲੈਕਸ਼ਨ ਹੋਈ ਆ, ਉਹਦੇ ਵਿੱਚ ਜਿਹੜੇ ਜਿਹੜੇ ਜਨਤਾ ਦੇ ਮਸਲੇ ਸੀਗੇ, ਉਹ ਜਿਹੜੇ ਆ ਉਹ ਅਸੀਂ ਅੱਜ ਤੁਹਾਡੇ ਸਨਮੁਖ ਹੋਵਾਂਗੇ। ਜਾਂ ਹੋਰ ਵੀ ਟੋਟਲ ਇੱਕ ਜਨਰਲ ਡਿਵੈਲਪਮੈਂਟ ਦੀ ਮੈਂ ਗੱਲ ਕਰਦਾ, ਜਿੱਥੇ ਪਾਰਕਾਂ ਦੇ ਮਸਲੇ ਨੇ, ਉੱਥੇ ਲਾਈਟਾਂ ਦੇ ਵੀ ਮਸਲੇ ਨੇ, ਉੱਥੇ ਮੇਨ ਰੋਡਸ ਜਿਹੜੀਆਂ ਨੇ ਉਹਨਾਂ ਦੇ ਮਸਲੇ ਨੇ। ਇਹ ਸਾਰੀਆਂ ਜਿਹੜੀਆਂ ਚੀਜ਼ਾਂ ਮੈਂ ਤੁਹਾਨੂੰ ਬਰੀਫ ਕਰ ਦਵਾਂ। ਔਰ ਮੇਰੀ ਹਮੇਸ਼ਾ ਕੋਸ਼ਿਸ਼ ਰਹੀ ਆ, ਜਦੋਂ ਜਦੋਂ ਸ਼ਹਿਰ ਵਾਲਿਆਂ ਨੇ, ਇਲਾਕੇ ਵਾਲਿਆਂ ਨੇ ਮੇਰੇ ਸਿਰ ਤੇ ਉੱਤੇ ਹੱਥ ਰੱਖਿਆ, ਮੈਨੂੰ ਉਸ ਅਸੈਂਬਲੀ ਦੀਆਂ ਪੌੜੀਆਂ ਚੜ੍ਹਾਈਆਂ, ਮੇਰੀ ਹਮੇਸ਼ਾ ਕੋਸ਼ਿਸ਼ ਰਹੀ ਆ ਕਿ ਇਸ ਪਵਿੱਤਰ ਨਗਰੀ ਨੂੰ ਹੋਰ ਵੀ ਇਹਦਾ ਸੁੰਦਰੀਕਰਨ ਕੀਤਾ ਜਾਵੇ।
5-5 ਫੁੱਟ, 4-4 ਫੁੱਟ ਜਿੰਨੀ ਜਗ੍ਹਾ ਸੀ ਤਰਨਤਾਰਨ ਜਗ੍ਹਾ ਦੀ ਚੌੜਾਈਆਂ ਘੱਟ ਆ, ਉੱਥੇ ਜਿਹੜੇ ਆ ਫੁੱਟਪਾਥ ਬਣਾ ਕੇ ਤਾਂ ਕਿ ਜਿਹੜੀਆਂ ਇੰਟਰਲੋਕਿੰਗ ਟਾਈਲਾਂ ਲਾ ਕੇ, ਜਿਹੜੀ ਪਹਿਲਾਂ ਲੁੱਕ ਦੀ ਸੜਕ ਬਣਾ ਕੇ ਰਹਿੰਦੀ ਜਗ੍ਹਾ ਤੇ ਇੰਟਰਲੋਕਿੰਗ ਟਾਈਲਾਂ ਲਾਈਆਂ। ਇਹੋ ਜਿਹਾ ਸ਼ਹਿਰ ਮੇਰਾ ਖਿਆਲ ਆ ਵੀ ਕਸਬਾ ਹੀ ਹੁੰਦਾ ਸੀ ਜਿਹੜਾ ਹੁਣ ਸ਼ਹਿਰ ਬਣ ਗਿਆ। ਕਿਤੇ ਵੀ ਇਹੋ ਜਿਹੀ ਜਿਹੜੀ ਆ ਜਗ੍ਹਾ ਹੈ ਨਹੀਂ ਗੀ ਜੋ ਜਿਸ ਤਰ੍ਹਾਂ ਦੀਆਂ ਤਰਨਤਾਰਨ ਸੜਕਾਂ ਬਣੀਆਂ, ਤਰਨਤਾਰਨ ਦੀਆਂ ਜਿਹੜੀਆਂ ਇੰਟਰਲੋਕਿੰਗ ਟਾਈਲਾਂ ਲੱਗੀਆਂ, ਸਟਾਰਮ ਸੀਵਰ ਪਿਆ, 100% ਜਿਹੜਾ ਵਾ ਇੱਥੇ ਸੀਵਰ ਪੈ ਗਿਆ। ਇਹ ਵੀ ਇੱਕ ਬੜੀ ਵੱਡੀ ਆਪਣਾ ਐਮਐਲਏ ਸਾਹਿਬ ਦੀ ਦੇਣ ਆ, ਜਿਨ੍ਹਾਂ ਨੇ 100% ਜਿਹੜਾ ਸੀਵਰ ਇੱਥੇ ਪਵਾਇਆ, 100% ਵਾਟਰ ਸਪਲਾਈ ਕੀਤੀ। ਹਾਂ, ਹੁਣ ਸ਼ਹਿਰ ਥੋੜਾ ਵਧਿਆ, ਦੋ ਵਾਰਡਾਂ ਵਧ ਗਈਆਂ, ਉਹ ਜਿਹੜੀਆਂ ਆਪਣੇ ਬਾਈਪਾਸ ਤੋਂ ਬਾਹਰ ਆ, ਉਹਨਾਂ 'ਚ ਜ਼ਰੂਰ ਸੀਵਰੇਜ ਜਿਹੜਾ ਇੱਕ ਪਿੰਡ ਦਾ ਹਿੱਸਾ ਸੀ, ਸੀਵਰੇਜ, ਵਾਟਰ ਸਪਲਾਈ, ਸੜਕਾਂ, ਉਹਨਾਂ ਦੇ ਵੀ ਸਾਰਿਆਂ ਦੇ ਐਸਟੀਮੇਟ ਬਣਾ ਕੇ ਤੇ ਚੰਡੀਗੜ੍ਹ ਭੇਜਤੇ ਆ। ਉਹ ਵੀ ਜਲਦੀ ਹੀ ਸਾਰਾ ਕੁਝ ਹੋ ਜਾਊਗਾ। ਸੋ ਹੁਣ ਟਾਈਮ ਆ ਆਪਣਾ ਇਲੈਕਸ਼ਨ ਦਾ, ਇੱਕ ਦੋ ਦਿਨਾਂ 'ਚ ਜਾਬਤਾ ਲੱਗ ਜਾਣਾ। ਐਮਐਲਏ ਸਾਹਿਬ ਨੇ ਅੱਜ ਮਹੂਰਤ ਵੀ ਕਰਨੇ ਆ। ਇੱਕ ਮੇਰੀ ਬੇਨਤੀ ਆ ਵੀ ਇਹ ਸਾਰਾ ਕੁਝ ਆਮ ਪਾਰਟੀ, ਭਗਵੰਤ ਮਾਨ ਜੀ ਜਿਹੜੇ ਸਾਡੇ ਮੁੱਖ ਮੰਤਰੀ ਸਾਹਿਬ ਆ, ਕੇਜਰੀਵਾਲ ਸਾਹਿਬ ਜਿਹੜੇ ਸਾਡੇ ਪ੍ਰਧਾਨ ਆ, ਉਹਨਾਂ ਨੇ ਬੜੀ ਮਤਲਬ ਦਰਿਆਦਿਲੀ ਵਿਖਾ ਕੇ ਆਪਾਂ ਨੂੰ ਇੰਨੀਆਂ ਸਹੂਲਤਾਂ ਦਿੱਤੀਆਂ ਵਾ, ਇੰਨੇ ਪੈਸਿਆਂ ਦੇ ਖੁੱਲੇ ਗੱਫੇ ਪਿੰਡਾਂ ਲਈ, ਸ਼ਹਿਰ ਲਈ ਦਿੱਤੇ ਆ। ਹੁਣ ਆਪਣਾ ਇਹ ਫਰਜ਼ ਬਣਦਾ ਵੀ ਵੱਧ ਤੋਂ ਵੱਧ ਇੱਕ ਮਹੀਨੇ ਦੇ ਅੰਦਰ ਅੰਦਰ ਇਲੈਕਸ਼ਨ ਹੋ ਜਾਣੀ ਆ। ਆਪਾਂ ਜ਼ੋਰ ਲਾ ਕੇ, ਪੂਰਾ ਜ਼ੋਰ ਲਾ ਕੇ ਇੱਕ ਇੱਕ ਵਾਰਡ 'ਚ, ਇੱਕ ਇੱਕ ਘਰ 'ਚ ਜਾ ਕੇ ਇੱਕ ਇੱਕ ਵੋਟ ਨੂੰ ਕੱਢੀਏ ਤੇ ਆਮ ਪਾਰਟੀ ਦੇ ਹੱਕ 'ਚ, ਸਰਦਾਰ Harmeet Singh Sandhu ਜੀ ਦੇ ਹੱਕ 'ਚ, ਸਰਦਾਰ ਮੁੱਖ ਮੰਤਰੀ ਸੀਐਮ ਸਾਹਿਬ ਭਗਵੰਤ ਮਾਨ ਜੀ ਦੇ ਹੱਕ 'ਚ ਭੁਗਤਾਈਏ, ਤਾਂ ਕਿ ਉਹਨਾਂ ਨੂੰ ਪਤਾ ਲੱਗੇ ਵੀ ਇੱਕ ਅਸੀਂ ਯੋਧਾ ਸਰਦਾਰ Harmeet Singh Sandhu ਨੂੰ ਆਪਣੀ ਪਾਰਟੀ 'ਚ ਸ਼ਾਮਲ ਕੀਤਾ ਤੇ ਕੋਈ ਗਲਤੀ ਨਹੀਂ ਕੀਤੀ। ਆਪਾਂ ਉਹਨਾਂ ਨੂੰ ਵੀ ਮਾਣ ਹੋਵੇ ਸਾਡੇ ਤੇ। ਇੰਨੀ ਵੱਡੀ ਲੀਡ ਨਾਲ ਤੁਸੀਂ ਜਿਤਾ ਕੇ ਐਮਐਲਏ ਸਾਹਿਬ ਨੂੰ ਵਿਧਾਨ ਸਭਾ 'ਚ ਭੇਜੋ ਤੇ ਜਿਹੜੇ ਆਪਣੇ ਰੁਕੇ ਕੰਮ ਆ, ਹੋਰ ਵੀ ਬੜੇ ਕੰਮ ਆ ਆਪਣੇ ਸ਼ਹਿਰ 'ਚ ਕਰਨ ਵਾਲੇ, ਹਾਲੇ ਤੇ ਤੁਹਾਡੇ ਚਾਅ ਪੂਰੇ ਕਰਾਂਗੇ।